ਤੇ ਜਾਂ ਅੱਜ ਦੇ ਦਿਨਾਂ ਦੇ ਵਿੱਚ ਉਹ جنگ ਹਿੰਦ ਪਾਕਿਸਤਾਨ ਦਾ ਬਣਿਆ ਹੋਵੇ ਉਹਦੇ ਬਾਰੇ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ ਇਹਨਾਂ ਗੱਲਾਂ ਦੇ ਵਿੱਚ ਜਿਹੜਾ ਪੰਜਾਬ ਦਾ ਥਿਓ ਪੁਆਇੰਟ ਆ ਜਿਹੜਾ ਕਸ਼ਮੀਰ ਦਾ ਨਜ਼ਰੀਆ ਆ ਜਾਂ ਜਿਹੜੀਆਂ ਬਾਰਡਰ ਸਟੇਟ ਦਾ ਨਜ਼ਰੀਆ ਆ ਉਹ ਤੁਹਾਡੇ ਨਾਲ ਰੱਖਿਆ ਔਰ ਉਹਦੇ ਚ ਇਹ ਗੱਲ ਕਹੀ ਆ ਕਿ ਪੰਜਾਬ جنگ ਨਹੀਂ ਚਾਹੁੰਦਾ ਇਹ ਹੀ ਗੱਲ ਤੁਸੀਂ ਕਸ਼ਮੀਰ ਜਾ ਕੇ ਪੁੱਛੋ ਕਸ਼ਮੀਰ ਵੀ ਕਹੇਗਾ ਕਿ ਅਸੀਂ جنگ ਨਹੀਂ ਚਾਹੁੰਦੇ ਪਰ ਉਹਦੇ باوجود ਜੇ ਤੁਸੀਂ ਵੇਖੋ ਤੇ ਕਸ਼ਮੀਰੀਆਂ ਨੇ ਵੀ ਹਿੰਦੁਸਤਾਨ ਦੇ ਨਾਲ جنگ ਲੜੀ ਤੇ ਲੜ ਰਹੇ ਨੇ ਪੰਜਾਬ ਵੀ ਇੰਡੀਅਨ ਆਰਮੀ ਦੇ ਨਾਲ جنگ ਲੜ ਚੁੱਕਾ ਹੈ ਤੇ ਅੱਜ ਵੀ جنگ ਲੜ ਰਿਹਾ ਹੈ ਹੁਣ ਇਹ ਗੱਲਾਂ ਵੇਖਣ ਨੂੰ ਬੇਸ਼ੱਕ ਕੌਂਟਰੈਡਿਕਟਰੀ ਲੱਗਦੀਆਂ ਨੇ ਵੀ ਇੱਕ ਪਾਸੇ ਅਸੀਂ جنگ ਲੜ ਰਹੇ ਆ ਤੇ ਦੂਜੇ ਪਾਸੇ ਅਸੀਂ ਕਹਿੰ ਰਹੇ ਆ ਕਿ ਅਸੀਂ جنگ ਨਹੀਂ ਚਾਹੁੰਦੇ ਇੱਥੇ ਅਸੀਂ ਇਹ ਗੱਲ ਸਾਫ਼ ਕਰ ਦੇਣਾ ਚਾਹੁੰਦੇ ਆ ਕਿ ਪੰਜਾਬ جنگ ਨਹੀਂ ਚਾਹੁੰਦਾ ਪਰ ਅਸੀਂ ਆਪਣੀ ਆਜ਼ਾਦੀ ਜ਼ਰੂਰ ਚਾਹੁੰਦੇ ਇਹ ਹਿੰਦੁਸਤਾਨ ਨੇ ਤੈਅ ਕਰਨਾ ਹੈ ਕਿਉਂ ਨੇ ਕਿਹੜੇ ਰਾਹ ਤੋਰਨਾ ਇਹ ਦੋਵੇਂ ਕੌਮਾਂ ਜਿਹੜੀਆਂ ਇਹਨਾਂ ਦੋ ਮੁਲਕਾਂ ਦੇ ਵਿਚਕਾਰ ਪਿਸ ਰਹੀਆਂ ਨੇ ਅਸੀਂ جنگ ਨਹੀਂ ਚਾਹੁੰਦੇ ਪਰ ਅਸੀਂ ਦੋਵੇਂ ਆਜ਼ਾਦੀ ਜ਼ਰੂਰ ਚਾਹੁੰਨੇ ਆ ਅਸੀਂ ਇੰਡੀਪੈਂਡੈਂਸ ਚਾਹੁੰਨੇ ਆ ਨਾ ਕਿ ਵਾਰ ਪਰ ਵਾਰ ਵਾਰ ਇੱਥੇ ਦੀ ਪੋਲੀਟਿਕਲ ਲੀਡਰਸ਼ਿਪ ਨੇ ਜਿਹੜਾ ਇੱਥੇ ਦਾ ਪੋਲੀਟਿਕਲ ਜਿਹੜੀ ਸਮੱਸਿਆ ਆ ਜਿਹੜਾ ਕਨਫਲਿਕਟ ਆ ਉਹਨੂੰ ਹੱਲ ਕਰਨ ਦੀ ਬਜਾਏ ਹਮੇਸ਼ਾ ਉਹ ਟੈਕਟਿਕਸ ਵਰਤੇ ਨੇ ਜਿਹੜੇ ਜੰਗ ਦੇ ਵਿੱਚ ਵਰਤੇ ਜਾਂਦੇ ਨੇ ਵਾਰ ਦੇ ਵਿੱਚ ਵਰਤੇ ਜਾਂਦੇ ਨੇ ਔਰ ਇੱਕ ਕਦੀ ਵੀ ਇਹੋ ਜਿਹੇ ਜਿਹੜੇ ਸ਼ੈਡੋਸ ਨੇ ਵਾਰ ਦੇ ਇਹ ਕਦੀ ਵੀ ਦੂਰ ਨਹੀਂ ਹੋਣੇ ਜਦੋਂ ਤੱਕ ਇਹ ਖਿੱਤੇ ਆਜ਼ਾਦ ਨਹੀਂ ਹੋ ਜਾਂਦੇ ਇੱਕ ਅਲੱਗ ਮੁਲਕ ਨਹੀਂ ਬਣ ਜਾਂਦੇ ਜਿਹਦੇ ਬਾਰੇ ਦੇ ਵਿੱਚ ਬਰੀਫ ਦੇ ਵਿੱਚ ਤੁਹਾਨੂੰ ਜਾਣਕਾਰੀ ਸਰਦਾਰ ਕਮਲਪਾਲ ਸਿੰਘ ਉਹਨੇ ਆਪਣੀ ਗੱਲਾਂ ਦੇ ਵਿੱਚ ਦਿੱਤੀ ਆ ਕਿ ਜੇ ਇਸ ਖਿੱਤੇ ਨੂੰ ਸਦੀਵੀ ਸ਼ਾਂਤ ਕਰਨਾ ਆ ਤੇ ਇੱਥੇ ਪੀਸ ਲਿਆਉਣੀ ਆ ਇੱਥੇ ਸ਼ਾਂਤੀ ਲਿਆਉਣੀ ਆ ਤੇ ਉਹਦੇ ਲਈ ਜਿਹੜੀਆਂ ਲੋਕਾਂ ਦੀਆਂ ਐਸਪੀਰੇਸ਼ਨਸ ਨੇ ਲੋਕਾਂ ਦੀਆਂ ਭਾਵਨਾਵਾਂ ਨੇ ਜਿਹੜੇ ਸਾਡੇ ਦਾਅਵੇ ਨੇ ਰਾਜ਼ ਕਰਨ ਦੇ ਉਹਦੇ ਉੱਤੇ ਪੁਲ ਚਾੜ੍ਹਨੇ ਪੈਣੇ ਨੇ ਔਰ ਇਹ ਇਹ ਦੋਵਾਂ ਮੁਲਕਾਂ ਨੂੰ ਸਮਝ ਲੈਣਾ ਚਾਹੀਦਾ ਆ ਕਿ ਉਹਨਾਂ ਨੇ ਇਸ ਖਿੱਤੇ ਦੇ ਵਿੱਚ ਕਦੋਂ ਸ਼ਾਂਤੀ ਲਿਆਉਣੀ ਆ ਤੇ ਕਦੋਂ ਇਸ ਮਸਲਿਆਂ ਨੂੰ ਇੱਕ ਡਾਇਲੌਗ ਦੇ ਨਾਲ ਹੱਲ ਕਰਨਾ 84 ਦਾ ਵੀ ਜਿਹੜਾ ਸਾਡੇ ਤੇ ਅਟੈਕ ਆ ਜੇ ਉਹਦੀ ਜੜ ਫੜੀ ਜਾਵੇ ਤੇ ਉਹ ਇਸੇ ਚੀਜ਼ 'ਚ ਪਈ ਹੋਈ ਹੈ ਜਿਹੜੇ ਸਾਡੇ ਨਾਲ ਵਿਤਕਰੇ ਹੋ ਰਹੇ ਹੀ ਜਿਹੜੀਆਂ ਸਾਡੀਆਂ ਡਿਮਾਂਡਸ ਜਿਹੜੀਆਂ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਇਹ ਫੁੱਲਫਿਲ ਕਰਾਂਗੇ ਉਹਨਾਂ ਨੂੰ ਜਦੋਂ ਨਹੀਂ ਪੂਰਾ ਕੀਤਾ ਫਿਰ ਮੋਰਚੇ ਲੱਗਦੇ ਨੇ ਧਰਮਯੋਧ ਮੋਰਚੇ ਤੱਕ ਗੱਲ ਆਈ ਪੰਜਾਬੀ ਸੂਬਾ ਮੋਰਚਾ ਪਿਛੇ ਲੱਗਾ ਨਰੰਗਕਾਰੀ ਕਾਂਡ ਵਿੱਚ ਵਾਪਰੇ ਜਿਸ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਿਆਈ ਨੂੰ ਚੈਲੰਜ ਕਰਵਾਇਆ ਗਿਆ ਇਸ ਧਰਤੀ ਦੇ ਉੱਤੇ ਉਹ ਨਿਰੰਤਰ ਅੱਜ ਵੀ ਜਾਰੀ ਹੈ ਇਹ ਉਹੀ ਸਾਰੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਸੀ ਜਿਹੜੀਆਂ ਸਾਡੇ ਲਈ ਬੜੀਆਂ ਐਮ ਨੇ ਪਰ ਦੁਨੀਆ ਇਹਨੂੰ ਬੇਸ਼ੱਕ ਛੋਟੀਆਂ ਸਮਝਦੀ ਆਣ ਜਿਨ੍ਹਾਂ ਦੇ ਕਾਰਨ 84 ਤੱਕ ਹਾਲਾਤ ਪਹੁੰਚੇ ਤੇ ਅੱਜ ਵੀ ਜੇ ਉਹ ਚੀਜ਼ਾਂ ਹੱਲ ਨਹੀਂ ਹੋਈਆਂ ਤੇ ਇਹਦਾ ਮਤਲਬ ਕਿ ਜੰਗ ਦਾ ਤਰੀਕਾਕਰ ਬੇਸ਼ੱਕ ਬਦਲ ਗਿਆ ਹੋਵੇ ਇੰਡੀਆ ਨੇ ਸਾਨੂੰ ਮਾਰਨ ਦਾ ਸਾਨੂੰ ਸਪਰੈਸ ਕਰਾਂ ਦਾ ਸਾਨੂੰ ਦੱਬਣ ਦਾ ਤਰੀਕਾਕਰ ਬੇਸ਼ੱਕ ਬਦਲ ਲਿਆ ਹੋਵੇ ਪਰ ਇਹ ਕਦੇ ਵੀ ਲੌਂਗ ਟਰਮ ਦੇ ਵਿੱਚ ਕਾਮਯਾਬ ਨਹੀਂ ਹੋਣਾ ਕਿ ਇਸ ਤਰੀਕੇ ਨਾਲ ਤੁਸੀਂ ਚੁੱਪਚਾਪੀਤੇ ਲੋਕਾਂ ਨੂੰ ਦਬਲੀ ਜਾਓ ਉਹਨਾਂ ਦੇ ਹੱਕ ਖੋਈ ਜਾਓ ਤੇ ਬਾਅਦ ਚ ਨਾਲ ਦੇ ਨਾਲ ਇਹ ਵੀ ਕਹੀ ਜਾਓ ਕਿ ਇਸ ਕਿਤੇ ਦੇ ਵਿੱਚ ਸ਼ਾਂਤੀ ਆ ਗਈ ਇੱਥੋਂ ਤੱਕ ਕਿ ਤੁਸੀਂ ਮਹਿਸੂਸ ਕਰੋ ਗੱਲ ਨੂੰ ਮੈਂ ਇੱਕ ਆਪਣੀ ਗੱਲ ਕਹਿ ਕੇ ਪ੍ਰੋਗਰਾਮਸ ਤੇ ਆਵਾਂ ਜਿਹੜੇ ਉਹ ਲਿਖੇ ਨੇ ਇੰਡੀਅਨ ਹੋਮ ਮਿਨਿਸਟਰ ਵਾਰ-ਵਾਰ ਆਪਣੀਆਂ ਤਕਰੀਰਾਂ ਦੇ ਵਿੱਚ ਇਹ ਗੱਲ ਕਲੇਮ ਕਰਦੇ ਸੀ ਕਿ ਅਸੀਂ ਕਸ਼ਮੀਰ ਦੇ ਵਿੱਚ ਸ਼ਾਂਤੀ ਲੈਣ ਦੀ ਵਾਰ-ਵਾਰ ਕਲੇਮ ਕਰਦੇ ਸੀ ਆਮ ਪ੍ਰੈਸ ਨੂੰ ਡੀਲ ਕਰਨ ਤੋਂ ਲੈ ਕੇ ਆਮ ਆਪਣੀਆਂ ਸਟੇਜਾਂ ਤੋਂ ਭਾਸ਼ਣ ਦੇਣ ਤੋਂ ਲੈ ਕੇ ਆਪਣੀ ਪਾਰਲੀਮੈਂਟ ਤੱਕ ਇਹ ਗੱਲ ਕਲੇਮ ਕਰਦੇ ਵੀ ਅਸੀਂ ਕਸ਼ਮੀਰ ਦੇ ਵਿੱਚ ਨਾਰਮਲਿਟੀ ਲੈਣ ਦੀ ਕਸ਼ਮੀਰ ਦੇ ਵਿੱਚ ਅਸੀਂ ਸ਼ਾਂਤੀ ਲੈਣ ਦੀ ਔਰ ਉਹ ਸਾਰਾ ਉਹਨਾਂ ਦਾ ਦਾਵਾ ਇੱਕਦਮ ਠੋਸ ਹੋ ਗਿਆ ਔਰ ਕਿੱਥੇ ਦੇ ਕਿੱਥੇ ਹਾਲਾਤ ਪਹੁੰਚ ਗਏ ਸੋ ਇਹ ਇਹ ਗੱਲ ਨੂੰ ਜਿਹੜੀ ਗੱਲ ਸਮਝਣ ਵਾਲੀ ਹੈ ਵੀ ਜੇ ਵਾਕਿਆ ਸ਼ਾਂਤੀ ਲਿਹਾਣੀ ਹੈ ਇਸ ਕਿਤੇ ਤੇ ਅੱਜ ਫਿਰ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੇ ਇੰਡੀਆ ਵੀ ਸਮਝੇ ਪਾਕਿਸਤਾਨ ਵੀ ਸਮਝੇ ਔਰ ਜਿਹੜੇ ਲੋਕ ਨੇ ਇਹਨਾਂ ਨੂੰ ਬਕਾਇਦਾ ਜਿ ਥਿਰ ਬਿਠਾ ਕੇ ਤੇ ਇਹਨਾਂ ਦਾ ਮਸਲਾ ਜਿਹੜਾ ਹੈ ਉਹ ਹੱਲ ਹੋਣਾ ਚਾਹੀਦਾ ਪੰਜਾਬ ਦਾ ਤੇ ਕਸ਼ਮੀਰ ਦਾ ਜਿਹੜੀ 84 ਦੀ ਆ ਉਹ ਸਾਨੂੰ ਸਾਰਿਆਂ ਨੂੰ ਪਤਾ ਜੋ ਵਾਪਰਿਆ ਸਾਡੇ ਤੇ ਜਿਸ ਤਰੀਕੇ ਦੇ ਨਾਲ ਇੰਡੀਅਨ ਆਰਮੀ ਨੇ ਆਪਣੇ ਉਸ ਸਮੇਂ ਦੇ ਪੋਲੀਟੀਕਲ ਲੀਡਰਸ਼ਿਪ ਦੇ ਇਸ਼ਾਰਿਆਂ ਦੇ ਉੱਤੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਦਰਬਾਰ ਸਾਹਿਬ ਤੇ ਹਮਲਾ ਕੀਤਾ ਜਿਸ ਬੇਅਦਬੀ ਦੀ ਦੁਹਾਈ ਅਸੀਂ ਅੱਜ ਪਾਉਂਦੇ ਆਂ ਵੀ ਕੋਈ ਇੱਕ ਜਾਂ ਦੋ ਬੰਦਾ ਉੱਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦਾ ਹੈ ਇੰਡੀਅਨ ਆਰਮੀ ਨੇ ਸਾਡੀ ਰੈਫਰੈਂਸ ਲਾਇਬ੍ਰੇਰੀ ਸਾੜ ਕੇ ਨਾ ਜਾਣੇ ਕਿੰਨੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਾਤਨ ਸਰੂਪਾਂ ਦੀ ਬੇਅਦਬੀ ਆਪ ਕੀਤੀ ਕਿੰਨਾ ਅਨਮੋਲ ਖਜ਼ਾਨਾ ਸਾਡਾ ਇਥੋਂ ਲੁੱਟ ਕੇ ਲੈ ਗਏ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ ਇਦੇ ਵਿਰੋਧ ਦੇ ਵਿੱਚ ਵੀ ਉਹਦਾ ਆਵਾਜ਼ ਉੱਠੀ ਸੀ ਤੇ ਅੱਜ ਵੀ ਉੱਠ ਰਹੀ ਹੈ ਤੇ ਉੱਠਦੀ ਰਹੇਗੀ ਪਰ ਉਸ ਪੀੜ ਨੂੰ ਆਪਣੇ سینਿਆਂ ਦੇ ਵਿੱਚ ਸਮਾ ਕੇ ਉਸ ਪੀੜ ਨੂੰ ਯਾਦ ਕਰਕੇ ਤੇ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਆਪਣੀਆਂ ਅਗਲੀਆਂ ਪੀੜ੍ਹੀਆਂ ਦੇ ਮਨਾਂ ਦੇ ਵਿੱਚ ਇਹ ਗੱਲ ਪਾਉਣ ਦੇ ਲਈ ਕਿ ਸਾਡੇ ਮਸਲੇ ਕੀ ਨੇ ਤੇ ਇੰਡੀਆ ਨੇ ਸਾਡੇ ਨਾਲ ਕੀ ਕੁਝ ਕੀਤਾ ਤੇ ਸਾਨੂੰ ਅੱਗੇ ਕਿਹੜਿਆਂ ਰਾਵਾਂ ਦੇ ਉੱਤੇ ਤੁਰਨਾ ਚਾਹੀਦਾ ਹੈ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਇਹ ਸਾਰੀਆਂ ਚੀਜ਼ਾਂ ਆਪਣੀ ਅਗਲੀ ਯੰਗ ਜਨਰੇਸ਼ਨ ਦੇ ਮਾਈਂਡਸ ਦੇ ਵਿੱਚ ਪਾਉਣ ਦੇ ਲਈ ਜਿਹੜੀਆਂ ਸਾਡੀਆਂ ਪੁਰਾਣੀ ਜਨਰੇਸ਼ਨਸ ਨੇ ਜਿਹੜੀ ਪੀੜ ਝੱਲੀ ਖੁਦ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਉਹ ਸਪੀੜ ਨੂੰ ਅਗਲੀ ਜਨਰੇਸ਼ਨ ਦੇ ਵਿੱਚ ਮਾਨਸਿਕ ਤੌਰ ਦੇ ਉੱਤੇ ਪਾਉਣ ਦੇ ਲਈ ਤਾਂ ਕਿ ਉਹ ਵੀ ਉਸ ਚੀਜ਼ ਨੂੰ ਮਹਿਸੂਸ ਕਰ ਸਕਣ ਦਾਲ ਖਾਲਸਾ ਹਰ ਸਾਲ ਕੱਲੂ ਘਾਰੇ ਦੀ ਯਾਦ ਦੇ ਵਿੱਚ ਪ੍ਰੋਗਰਾਮ 5 ਤਰੀਕ ਨੂੰ ਅਰਸ਼ੇਦ ਤਰੀਕ ਨੂੰ ਉਲੀਖਦਾ ਇਸੇ ਤਹਿਤ ਇਸ ਸਾਲ ਵੀ 5 ਜੂਨ ਸ਼ਾਮ 5 ਵਜੇ ਕਲੋਕਾਰਾ ਯਾਦਗਾਰੀ ਮਾਰਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕੀਤਾ ਜਾਏਗਾ ਇਹ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਆਰੰਭ ਹੋਏਗਾ ਸ਼ਾਮ 5 ਵਜੇ ਔਰ ਬੱਸ ਸਟੈਂਡ ਹੁੰਦਾ ਰਾਮ ਬਾਗ ਹਾਲ ਗੇਟ ਦੇ ਵਿੱਚੋਂ ਦੀ ਹੋ ਕੇ ਭਾਈ ਗੁਰਦਾਸ ਹਾਲ ਦੇ ਸਾਹਮਣੇ ਦੀ ਸਾਰਾ ਗੱਡੀ ਦੇ ਸਾਹਮਣੇ ਦੀ ਹੋ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਸ਼ਹੀਦਾਂ ਦੇ ਨਾਮ ਤੇ ਅਰਦਾਸ ਕੀਤੀ ਜਾਏਗੀ ਔਰ ਆਪਣੇ ਸੰਘਰਸ਼ ਦੇ ਲਈ ਵਚਨਬੱਤਾ ਦੁਹਰਾਈ ਜਾਏਗੀ। ਔਰ 6 ਜੂਨ ਨੂੰ ਸਮੁੱਚੀ ਕੌਮ ਇਸ ਦਿਨ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਮਨਾਉਂਦੀ ਆ ਯਾਦ ਕਰਦੀ ਆ ਆਪਣੇ ਸ਼ਹੀਦਾਂ ਨੂੰ ਉਹਨਾਂ ਦੇ ਸੰਘਰਸ਼ ਨੂੰ ਯਾਦ ਕਰਦੀ ਆ ਉਹਨਾਂ ਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੀ ਆਪਣੀ ਅਰਦਾਸ ਕਰਦੀ ਆ ਔਰ ਅਸੀਂ ਆਪਣੀ ਕੌਮ ਨੂੰ ਅਪੀਲ ਕਰਦੇ ਆ ਕਿ ਜਿੱਥੇ 5 ਤਰੀਕ ਨੂੰ ਕੱਲੋਕਾਰਾ ਯਾਦਗਾਰੀ ਮਾਰਚ ਵਿੱਚ ਸ਼ਾਮਲ ਹੋਣ ਉੱਥੇ ਹੀ ਸਵੇਰੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਸਮੂਹਕ ਰੂਪ ਦੇ ਵਿੱਚ ਅਰਦਾਸ ਹੁੰਦੀ ਆ ਉਸ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਣ ਔਰ ਉਸ ਅਰਦਾਸ ਤੋਂ ਬਾਅਦ ਦਲ ਖਾਲਸਾ ਵੱਲੋਂ ਇਸ ਹਮਲੇ ਦੇ ਰੋਸ ਵਜੋਂ ਇਹਦੇ ਵਿਰੋਧ ਵਿੱਚ ਔਰ ਆਪਣੇ ਲੋਕਾਂ ਨੂੰ ਇਹ ਗੱਲ ਆਮ ਜਨਤਾ ਨੂੰ ਵੀ ਯਾਦ ਦਿਵਾਉਣ ਦੇ ਲਈ ਕਿ ਸਾਡੇ ਨਾਲ ਉਸ ਦਿਨ ਕੀ ਵਾਪਰਿਆ ਸੀ ਅੰਮ੍ਰਿਤਸਰ ਬੰਦੀ ਕਾਲ ਦਿੱਤੀ ਜਾਂਦੀ ਹੈ ਜਿਹੜੀ ਇਸ ਸਾਲ ਵੀ ਐਸ ਸੱਚ ਸਟੈਂਡ ਕਰਦੀ ਆ 6 ਜੂਨ ਨੂੰ ਅੰਮ੍ਰਿਤਸਰ ਸ਼ਹਿਰ ਬੰਦ ਰਹੇਗਾ ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਜਿਨ੍ਹਾਂ ਦੇ ਕਾਰੋਬਾਰ ਨੇ ਚਾਹੇ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਉਹ 6 ਜੂਨ ਨੂੰ ਆਪਣੇ ਕਾਰੋਬਾਰੀ ਅਦਾਰੇ ਬੰਦ ਰੱਖਣ ਪਰ ਇਸ ਬੰਦ ਦੇ ਵਿੱਚੋਂ ਮੈਡੀਕਲ ਜਿਹੜੇ ਸਹੂਲਤਾਂ ਨੇ ਕੈਮਿਸਟ ਨੇ ਉਹਨਾਂ ਦੀਆਂ ਸ਼ਾਪਸ ਨੇ ਜਿੱਥੇ ਐਮਰਜੈਂਸੀ ਸਵਾਵਾਵਾਂ ਚੱਲਦੀਆਂ ਨੇ ਹਸਪੀਟਲਸ ਨੇ ਉਹ ਆਮ ਤਿੱਤਰਾਂ ਖੁੱਲੇ ਰਹਿਣਗੇ ਆਵਾਜਾਈ ਕਿਸੇ ਦੀ ਨਹੀਂ ਰੋਕੀ ਜਾਏਗੀ ਕੋਈ ਕਿਸੇ ਗੁਰੂ ਘਰ ਜਾਣਾ ਚਾਹੁੰਦਾ ਕਿਤੇ ਜਾ ਕੇ ਨਤਮਸਤਕ ਹੋਣਾ ਚਾਹੁੰਦਾ ਉਹਨਾਂ ਸਾਰਿਆਂ ਨੂੰ ਖੁੱਲ ਰਹਿਗੇ ਆਪਣੀ ਮਤਲਬ ਕਿਸੇ ਸੱਜਣ ਮੇਤਰਵਾਲ ਜਾਣਾ ਉਹ ਮਤਲਬ ਆਵਾਜਾਈ ਦੇ ਵਿੱਚ ਕੋਈ ਵਿਗਨ ਨਹੀਂ ਪਏਗਾ ਮੈਡੀਕਲ ਸਹੂਲਤਾਂ ਦੇ ਵਿੱਚ ਕੋਈ ਵਿਗਨ ਨਹੀਂ ਪਾਇਆ ਜਾਏਗਾ ਪਰ ਜਿਹੜੇ ਸਾਡੇ ਆਮ ਕਾਰੋਬਾਰੀ ਅਦਾਰੇ ਨੇ ਚਾਹੇ ਬੈਂਕਾਂ ਨੇ ਸਰਕਾਰ ਦੀਆਂ ਚਾਹੇ ਸਾਡੇ ਆਪਣੇ ਪ੍ਰਾਈਵੇਟ ਅਦਾਰੇ ਨੇ ਕੱਪੜਿਆਂ ਦੀਆਂ ਦੂਸਰੀਆਂ ਜਿੰਨੀਆਂ ਵੀ ਦੁਕਾਨਾਂ ਨੇ ਉਹ ਸਾਰੀਆਂ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਣ ਔਰ ਜਿਹੜਾ 5 ਤਰੀਕ ਦਾ ਸਾਡਾ ਪ੍ਰੋਗਰਾਮ ਆ ਇਹ ਪੰਜਾਬ ਦੀ ਧਰਤੀ ਦੇ ਉੱਤੇ ਦਲ ਖਾਲਸਾ ਉਹ ਲੋ ਬਾਕੀ ਸਾਰੀਆਂ ਸਹਿਯੋਗੀਆਂ ਦੇ ਨਾਲ ਕੱਲੋ ਘਰ ਆਯਾਤਗਾਰੀ ਮਾਰਚ ਕੀਤਾ ਜਾਂਦਾ ਹੈ ਉੱਥੇ ਹੀ ਬਾਕੀ ਦੁਨੀਆ ਦੇ ਵਿੱਚ ਵੀ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿੱਥੇ-ਜਿੱਥੇ ਸਿੱਖ ਕੌਮ ਵਸਦੀ ਆ ਜਿੱਥੇ-ਜਿੱਥੇ ਜਾ ਕੇ ਅਸੀਂ ਵਸੇ ਆ ਉਹਨਾਂ ਥਾਵਾਂ ਦੇ ਉੱਤੇ ਵੀ ਅਲੱਗ-ਅਲੱਗ ਪ੍ਰੋਗਰਾਮ ਉਲੀਕੇ ਗਏ ਨੇ 1 ਤਰੀਕ ਨੂੰ ਯੂਕੇ ਦੀ ਧਰਤੀ ਦੇ ਉੱਤੇ ਸਿੱਖ ਫੈਡਰੇਸ਼ਨ ਦੀ ਯੂਕੇ ਔਰ ਉਹਨਾਂ ਦੇ ਸਹਿਯੋਗੀਆਂ ਦੇ ਨਾਲ ਉਥੇ ਪ੍ਰੋਗਰਾਮ ਕੀਤੇ ਜਾਣੇ ਨੇ ਇਸ ਜਾਦ ਦੇ ਵਿੱਚ ਇਸੇ ਤਰੀਕੇ ਨਾਲ 7 ਤਰੀਕ ਨੂੰ ਅਮਰੀਕਾ ਦੀ ਧਰਤੀ ਦੇ ਉੱਤੇ ਵੀ ਪ੍ਰੋਗਰਾਮ ਕੀਤੇ ਜਾਣੇ ਨੇ 8 ਨੂੰ ਕੈਨੇਡਾ 8 ਤਰੀਕ ਨੂੰ ਕੈਨੇਡਾ ਦੇ ਵਿੱਚ ਕੀਤੇ ਜਾਣੇ ਨੇ ਸੋ ਹੋਰ ਬਾਕੀ ਜਿੱਥੇ ਜੜੀਆਂ ਵੀ ਕੰਟਰੀਜ਼ ਨੇ ਉੱਥੇ ਵੀ ਸਾਰੀ ਜਗ੍ਹਾ ਹੋਣੇ ਨੇ ਸੋ ਉਹਨਾਂ ਲੋਕਾਂ ਨੂੰ ਵੀ ਜਿਹੜੇ ਸਾਡੇ ਲੋਕ ਉਹਨਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਵਸੇ ਨੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਤੁਹਾਡੇ ਨੇੜੇ-ਨੇੜੇ ਜਿੱਥੇ-ਜਿੱਥੇ ਵੀ ਇਸ ਘੱਲੂਕਾਰੇ ਨੂੰ ਯਾਦ ਕੀਤਾ ਜਾਣਾ ਹੈ ਪ੍ਰੋਗਰਾਮ ਮਨਾਏ ਜਾਣੇ ਨੇ ਸ਼ਹੀਦਾਂ ਨੂੰ ਯਾਦ ਕੀਤਾ ਜਾਣਾ ਹੈ ਸਿਕ ਸੰਗਤਾਂ ਉਥੇ ਜ਼ਰੂਰ ਨਾਤਮਸਤਕ ਹੋਣ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣ ਤਾਂ ਕਿ ਅਸੀਂ ਇੰਡੀਆ ਦੇ ਨਾਲ ਨਾਲ ਪੂਰੀ ਦੁਨੀਆ ਨੂੰ ਇਹ ਸੁਨੇਹਾ ਦੇ ਸਕੀਏ ਕਿ ਅਸੀਂ ਆਪਣੇ ਉੱਤੇ ਹੋਏ ਕਹਿਰ ਨੂੰ ਅਸੀਂ ਆਪਣੇ ਉੱਤੇ ਹੋਏ ਹਮਲੇ ਨੂੰ ਅੱਜ ਵੀ ਯਾਦ ਰੱਖਦੇ ਹਾਂ ਸਾਡੀ ਪੀੜ ਸੱਜਰੀਆ ਤੇ ਸਾਡਾ ਸੰਘਰਸ਼ ਨਿਰੰਤਰ جاری ਹੈ ਸੋ ਇਹ ਸਾਰਾ ਕੁਝ ਜੋ ਕੁਝ ਵੀ ਹੋ ਰਿਹਾ ਆ ਇਸ ਨੂੰ ਇੱਕ ਟੋਟਲਿਟੀ ਦੇ ਵਿੱਚ ਲੈਣਾ ਚਾਹੀਦਾ ਆ ਕਿ ਇਹ ਅਲੱਗ-ਅਲੱਗ ਇਹ ਨਹੀਂ ਸੋਚਣਾ ਚਾਹੀਦਾ ਕਿ ਕੋਈ ਕਿਤੇ ਮਨਾ ਰਿਹਾ ਕੋਈ ਕਿਤੇ ਅਸੀਂ ਇਸ ਗੱਲ ਦਾ ਮਤਲਬ ਪ੍ਰਗਟਾਵਾ ਕਰਦੇ ਆ ਕਿ ਇਹ ਜਿੱਥੇ-ਜਿੱਥੇ ਵੀ ਮਨਾਇਆ ਜਾ ਰਿਹਾ ਆ ਸਿੱਖ ਜਥੇਬੰਦੀਆਂ ਦੇ ਆਪਸੀ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਜਿਹਦੀ ਜਿੱਥੇ ਸਮਰੱਥਾ ਹੈ ਉਹ ਉੱਥੇ ਮਨਾ ਰਿਹਾ ਸੋ ਅਸੀਂ ਸਾਰਿਆਂ ਦਾ ਸਹਿਯੋਗ ਦਾ ਐਲਾਨ ਵੀ ਕਰਦੇ ਆ ਆਪਣੀ ਸੰਗਤ ਨੂੰ ਅਪੀਲ ਵੀ ਕਰਦੇ ਆ ਕਿ ਜਿੱਥੇ ਵੀ ਇਰੈਸਪੈਕਟਿਵ ਕਿ ਉਹ ਕਿਹੜੀ ਪਾਰਟੀ ਕਿਹੜੇ ਜਥੇਬੰਦੀ ਮਨਾ ਰਹੀ ਉਹਨੂੰ ਇੱਕ ਪਾਸੇ ਰੱਖ ਕੇ ਇਸ ਸੰਘਰਸ਼ ਦੇ ਵਿੱਚ ਇਸ ਪੀੜਾ ਦੇ ਵਿੱਚ ਸ਼ਾਮਲ ਹੋਣ ਲਈ ਸਾਨੂੰ ਸਾਰਿਆਂ ਨੂੰ ਹਾਜ਼ਰੀਆਂ ਜਿੱਥੇ-ਜਿੱਥੇ ਪ੍ਰੋਗਰਾਮ ਮਨਾਏ ਜਾ ਰਹੇ ਨੇ ਉੱਥੇ ਲਗਾਉਣੀਆਂ ਚਾਹੀਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਨਹੀਂ ਉਹ ਮੈਨੂੰ ਲੱਗਦਾ ਜਿਹੜਾ ਅੰਦਰ ਅਕਾਲ ਤਖਤ ਸਾਹਿਬ ਦੇ ਹੁੰਦਾ ਹੈ ਉੱਥੇ ਬੈਨ ਕਰਦੇ ਨੇ ਬਟ ਉਹਨਾਂ ਦਾ ਉੱਥੇ ਇਕੋ ਆਪਣਾ ਕੈਮਰਾ ਲਾਉਂਦੇ ਨੇ ਜਿਹੜਾ ਸਾਰਿਆਂ ਨੂੰ ਮਿਰਛਾ ਉਹਨਾਂ ਲੇਕ ਦੇ ਦਿੰਦੇ ਹੋਣਗੇ ਸੋ ਉਥੇ ਬੈਨ ਨਹੀਂ ਕੀਤਾ ਜਾਂਦਾ ਅੰਦਰ ਜੇ ਸਾਰਾ ਮੀਡੀਆ ਜਾਏਗਾ ਤੇ ਉਹ ਵੈਸੇ ਵੀ ਤੋ ਦੇਖੋ ਡਿਸਪੀਪਲਨ ਜਿਹੜਾ ਮੈਨੂੰ ਲੱਗਦਾ ਉਹ ਭੰਗ ਹੋਏਗਾ ਇਸ ਕਰਕੇ ਉਹ ਕਰਦੇ ਨੇ ਬਟ ਜਿਹੜਾ ਉਥੇ ਉਹ ਕਰਦੇ ਨੇ ਉਹਦਾ ਉਹ ਲਿੰਕ ਤੁਹਾਨੂੰ ਸਾਰਿਆਂ ਨੂੰ ਦਿੰਦੇ ਨੇ ਉਹ ਅਸੀਂ ਹਰ ਸਾਲ ਹੀ ਵੇਖਦੇ ਹਾਂ ਸਾਰੇ ਚੈਨਲਾਂ ਦੇ ਉੱਤੇ ਗੱਲ ਚੱਲਦੀ ਹੈ ਕਿਸੇ ਕੋਈ ਗੱਲਬਾਤ ਹੋ ਜਾਂਦੀ ਹੈ ਕੋਈ ਤਾਲਮੇਲ ਮੀਟਿੰਗ ਹੋਈ ਕਿ ਕਿਸ ਢੰਗ ਨਾਲ ਬਣਾਇਆ ਜਾਣ ਕਿ ਬੜੇ ਅਮਨ ਸ਼ਾਂਤੀ ਦੇ ਨਾਲ ਹੀ ਦਿੱਤੀ ਉਹ ਦਾ ਸਮਾਗਮ ਹੋ ਇਹ ਪੰਗਤੀ ਨੇ ਸਵਾਲ ਕੀਤਾ ਉਹਦਾ ਇਹ ਕਿ ਸਿਲੈਕਟਿੰਗ ਜਿਆ ਜਿਹੜਾ ਮੀਡੀਆ ਚ ਬੋਲਦੇ ਵੀ ਸਿਲੈਕਟਿੰਗ ਜਿਆ ਉੱਤੇ ਹੁੰਦਾ ਜਿਸ ਤਰ੍ਹਾਂ ਹੋਰ ਜਿਸ ਤਰ੍ਹਾਂ ਤੁਸੀਂ ਜਿਆ ਹੋਰ ਵੀ ਹੁੰਦੀ ਉਹ ਸ਼ਾਰਟ ਵਗੈਰਾ ਨਹੀਂ ਆਵੇਲੇ ਬਲੂਕ ਹੋਵੇ। ਵੈਸੇ ਅਸੀਂ ਬਹੁਤ ਵਾਰੀ ਐਸਜੀਪੀਸੀ ਨੂੰ ਇਹ ਗੱਲ ਕਹਿ ਚੁੱਕੇ ਹਾਂ ਕਿ ਜਿਹੜਾ ਦਰਬਾਰ ਸਾਹਿਬ ਦੇ ਅਕਾਲ ਪੁਰਖ ਸਾਹਿਬ ਤੇ 6 ਜੂਨ ਦਾ ਪ੍ਰੋਗਰਾਮ ਹੁੰਦਾ ਉਹ ਬੜਾ ਲਿਮਿਟਿਡ ਤੇ ਸਿਲੈਕਟਿਵ ਹੁੰਦਾ ਹੈ। ਔਰ ਕੁਝ ਸਮੇਂ ਦੇ ਵਿੱਚ ਹੀ ਅਕਾਲ ਪੁਰਖ ਸਾਹਿਬ ਦੇ ਜੱਜਦਾਰ ਅਡਰੈਸ ਕਰਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ ਉਹਨਾਂ ਦੇ ਪਰਿਵਾਰਾਂ ਨੂੰ ਸਰੋਪਾ ਸਾਹਿਬ ਪੇਟ ਕਰਕੇ ਸਮਾਪ ਜਿੱਥੇ ਬੰਨੀਆਂ ਆਪਣੇ ਆਪਣੇ ਤੌਰ ਤੇ ਪ੍ਰਕਰਮਾ ਦੇ ਵਿੱਚ ਉਹ ਆਪਣਾ ਪ੍ਰਕਟਾਵਾ ਕਰਦੀਆਂ ਨੇ ਆਪਣੀ ਗੱਲ ਮੀਡੀਆ ਦੇ ਸਾਹਮਣੇ ਕਹਿੰਦੀਆਂ ਨੇ ਆਪਸ ਵਿੱਚ ਵੀ ਸ਼ੇਅਰ ਕਰਦੀਆਂ ਨੇ ਸੋ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਹਿ ਚੁੱਕੇ ਹਾਂ ਕਿ ਜਦੋਂ ਪੂਰੇ ਪੰਜਾਬ ਚੋਂ ਸੰਗਤ ਆਈ ਹੁੰਦੀ ਹੈ ਕਿਉਂ ਨਾ ਅਕਾਲਪੁਰ ਸਾਹਿਬ ਦੇ ਪ੍ਰੋਗਰਾਮ ਤੋਂ ਬਾਅਦ ਮੰਜੀ ਸਾਹਿਬ ਦੀਵਾਨ ਹਾਲ ਦੀਵਾਨ ਸਜਾਏ ਜਾਣ ਜਿੱਥੇ ਸਾਰੀ ਸੰਗਤ ਨੂੰ ਕਿਹਾ ਜਾਵੇ ਅਕਾਲਪੁਰ ਸਾਹਿਬ ਦੇ ਪ੍ਰੋਗਰਾਮ ਤੋਂ ਬਾਅਦ ਕਿ ਜਿਹੜੀ ਸੰਗਤ ਪ੍ਰਕਰਮਾ ਦੇ ਵਿੱਚ ਇਕਤਰ ਹੋਈ ਹੈ ਉਹ ਇੱਥੇ ਆਪਣੇ ਆਪਣੇ ਤੌਰ ਤੇ মিডিਆ ਨੂੰ ਅਡਰੈਸ ਕਰਨ ਦੀ ਬਜਾਏ ਜਾਂ ਆਪਣੇ ਤੌਰ ਤੇ ਤੁਸੀਂ ਅਡਰੈਸ ਸਿਸਟਮ ਤੋਂ ਬੋਲਣ ਦੀ ਬਜਾਏ ਤੁਸੀਂ ਮੰਜੀ ਸਾਹਿਬ ਦੀਵਾਨ ਹਾਲ ਚੱਲੋ ਉੱਥੇ ਢਾਡੀ ਵੀ ਹੋਣਗੇ ਔਰ ਉੱਥੇ ਸਾਰੀਆਂ ਜਿਹੜੀਆਂ ਜੱਥੇਬੰਦੀਆਂ ਉਹਨਾਂ ਦੇ ਨੁਮਾਇੰਦੇ ਵੀ ਬੋਲਣਗੇ ਔਰ ਇਸ ਤਰੀਕੇ ਦੇ ਨਾਲ ਜੱਥੇਬੰਦੀਆਂ ਨੂੰ ਵੀ ਆਪਣੀ ਗੱਲ ਕਹਿਣ ਦਾ ਇੱਕ ਮੌਕਾ ਤੇ ਪਲੇਟਫਾਰਮ ਮਿਲ ਸਕਦਾ ਹੈ ਔਰ ਮਿਲਣਾ ਚਾਹੀਦਾ ਵੀ ਅੱਛਾ ਮੈਂ ਤਾਂ ਵਿੱਚ ਵੀ ਮਨਾਇਆ ਜਾਣਾ ਪ੍ਰੋਗਰਾਮ ਉਸ ਤੇ ਤੁਸੀਂ ਸ਼ਿਰਕਤ ਕਰੋਗੇ ਮੈਥੇ ਦੇ ਵਿੱਚ ਜਿਹੜਾ ਪ੍ਰੋਗਰਾਮ ਹੁੰਦਾ ਉਹ ਸੇਮ ਪ੍ਰੋਗਰਾਮ ਹੁੰਦਾ ਕਿਉਂਕਿ ਉਸ ਵੇਲੇ ਸਾਡਾ ਜਿਹੜਾ ਬੰਦੀ ਕਾਲ ਹੁੰਦੀ ਹੈ ਔਰ ਸਾਡਾ ਜਿਹੜਾ ਧਿਆਨ ਹੁੰਦਾ ਅਸੀਂ ਅੰਮ੍ਰਿਤਸਰ ਸਾਡਾ ਕੇਂਦਰਤ ਹੁੰਦਾ ਔਰ ਇਸ ਕਰਕੇ ਜਿਹੜੇ ਸਾਡੇ ਉਸ ਇਲਾਕੇ ਦੇ ਸਿੰਘ ਨੇ ਉਹ ਉੱਥੇ ਜਾ ਕੇ ਨਤਮਸਤਕ ਹੁੰਦੇ ਨੇ ਪ੍ਰੋਗਰਾਮ ਕਿਤੇ ਵੀ ਹੋਵੇ ਜੂਨ 83 ਦੇ ਕੱਲੂ ਘਰੇ ਦੇ ਸ਼ਹੀਦਾਂ ਦੀ ਯਾਦ ਵਿੱਚ ਹੋਣਾ ਚਾਹੀਦਾ ਔਰ ਜਿਹੜਾ ਉਸ ਸ਼ਹੀਦਾਂ ਦੀ ਸੋਚ ਦਾ ਜਿਹੜਾ ਸੰਘਰਸ਼ ਸੀਗਾ ਉਸ ਨੂੰ ਸਮਰਪਿਤ ਹੋਣਾ ਚਾਹੀਦਾ ਉਹਨਾਂ ਸਾਰੀਆਂ ਥਾਵਾਂ ਤੇ ਅਸੀਂ ਪਹੁੰਚੀਏ ਮਤਲਬ ਜਿਸਮਾਨੀ ਤੌਰ ਤੇ ਫਿਜ਼ੀਕਲ ਪਹੁੰਚੀਏ ਜਾਂ ਨਾ ਪਹੁੰਚੀਏ ਪਰ ਸਾਡਾ ਉਹਨਾਂ ਨੂੰ ਸਮਰਥਨ ਆਟੋਮੈਟਿਕ ਹੈ ਇੱਕ ਜੇ ਤੋਂ ਨੂੰ ਤੁਲੂ ਘਰਾ ਦਿਵਸ ਤੇ ਜਥੇਦਾਰ ਅਕਾਲ ਤਖਤ ਫਾਰਮ ਦੇ ਨਾਲ ਸੰਦੇਸ਼ ਦਿੰਦੇ ਆ ਜਾਂ ਸਬੋਧਨ ਕਰਦੇ ਆ ਸਰ ਦਨਖਾਲਤਾ ਗਿਆਨੀ ਘੜਕਾ ਜੀ ਨੂੰ ਮਾਨਤਾ ਦਿੰਦਾ ਦੇਖੋ ਜਥੇਦਾਰ ਨੂੰ ਮਾਨਤਾ ਦੇਣੀ ਜਾਂ ਨਾ ਦੇਣੀ ਇੱਕ ਵੱਖਰਾ ਵਿਸ਼ਾ ਔਰ ਇਹ ਪਿਛਲੇ ਗਿਆਨੀ ਗੁਰਬਚਨ ਸਿੰਘ ਤੋਂ ਹੀ ਇਹ ਕੱਲ ਚੱਲਦੀ ਆ ਰਹੀ ਹੈ ਕਿ ਜਿਵੇਂ ਗਿਆਨੀ ਗੁਰਬਚਨ ਸਿੰਘ ਨੇ ਫੈਸਲੇ ਲਏ ਨੇ ਉਸ ਤੋਂ ਬਾਅਦ ਕੌਮ ਨੇ ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਗਿਆਨੀ ਗੁਰਬਚਨ ਸਿੰਘ ਤੋਂ ਉਸ ਤੋਂ ਬਾਅਦ ਜਥੇਦਾਰਾਂ ਨੂੰ ਮੰਨਿਆ ਨਹੀਂ ਕਿਉਂਕਿ ਸਰਬਤ ਖਾਲਸਾ ਨੇ ਆਪਣੇ ਜਥੇਦਾਰ ਕੌਮ ਨੂੰ ਦੇ ਦਿੱਤੇ ਸ਼੍ਰੋਮਣੀ ਕਮੇਟੀ ਨੇ ਆਪਣੇ ਜਥੇਦਾਰ ਦੇ ਦਿੱਤੇ ਅਤੇ ਦੋਨਾਂ ਜਥੇਦਾਰ ਜਿਹੜੇ ਪੈਰਲਲ ਜਿਹੜਾ ਸਿਸਟਮ ਇੱਕ ਪੋਸਟ ਤੋਂ ਬਾਅਦ ਚੱਲਣਾ ਸ਼ੁਰੂ ਹੋ ਗਿਆ ਚੈੱਕ ਕਰ ਤੁਸੀਂ ਇਹ ਵੇਖੋ ਕਿ ਜਿਹੜੇ ਜਿਹੜੀ ਸੰਗਤ 6 ਜੂਨ ਨੂੰ ਕਲਕੱਤਾ ਤੇ ਇਕੱਤਰ ਹੁੰਦੀ ਹੈ ਉਨ੍ਹਾਂ ਵਿੱਚੋਂ ਬਹੁਤਾਂ ਸੰਗਤ ਜਿਹੜੀ ਹੈ ਉਹ ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਜਥੇਦਾਰਾਂ ਨੂੰ ਪਰਵਾਹ ਨਹੀਂ ਕਰਦੀ ਸੋ ਯਾਨੀ ਗੜਗੱਜ ਨੇ ਜਿਹੜੇ ਹੁਣ ਆਏ ਨੇ ਮੈਨੂੰ ਲੱਗਦਾ ਇਹ ਵੀ ਉਸੇ ਕਤਾਰ ਦੇ ਵਿੱਚ ਹੀ ਸ਼ਾਮਲ ਹੁੰਦੇ ਨੇ ਔਰ ਇਹਨਾਂ ਦੇ ਨਾਲ ਤਾਂ ਹੋਰ ਬਹੁਤ ਸਾਰੇ ਵਿਵਾਦ ਜੁੜ ਗਏ ਨੇ ਜਿਸ ਤਰੀਕੇ ਨਾਲ ਇਹਨਾਂ ਨੂੰ ਲਾਇਆ ਗਿਆ ਚੋਰੀ ਇਹਨਾਂ ਦੀ ਦਸਤਾਰਬੰਦੀ ਕੀਤੀ ਗਈ ਔਰ ਕੌਮ ਨੂੰ ਭਰੋਸੇ 'ਚ ਨਹੀਂ ਲਿਆ ਗਿਆ ਔਰ ਬਹੁਤ ਵੱਡਾ ਇੱਕ ਵਾਦ ਖੜਾ ਹੋਇਆ ਮੈਨੂੰ ਲੱਗਦਾ ਕਿ ਯਾਨੀ ਗੜਗੱਜ ਹੁਣਾਂ ਨੂੰ 6 ਜੂਨ ਨੂੰ ਕੌਮ ਦਾ ਉਸੇ ਤੇ ਰੋਧਾ ਸਾਹਮਣਾ ਕਰਨਾ ਪਏਗਾ ਇਸ ਨੂੰ ਦਾ ਜੋ ਵੀ ਸੁਣਿਆ ਹੋਏਗਾ ਉਹ ਕੌਮ ਨੂੰ ਹਾਂਜੀ ਜੋ ਵੀ ਉਹਨਾਂ ਦਾ ਸੁਨੇਹਾ ਹੋਏ ਉਹਨੂੰ ਮੰਨਿਆ ਜਾਏਗਾ ਸੁਨੇਹਾ ਕੌਮ ਦੇ ਹਿੱਤ ਵਿੱਚ ਹੈ ਪੰਥ ਦੇ ਹਿੱਤ ਵਿੱਚ ਹੈ ਸੰਘਰਸ਼ ਦਾ ਤੇ ਉਹ ਸਾਰਿਆਂ ਦੇ ਲਈ ਸਾਂਝਾ ਹੈਗਾ ਕੱਲ੍ਹ ਸਾਡੇ ਲਈ ਥੋੜੀ ਜਿਹੀ ਜਿਹੜੇ ਅਧਿਕਾਰ ਜਨਦਰ ਸਾਹਿਬ ਨੇ ਇਹ ਧਿਆਨ ਦਿਨ ਮਾੜ ਲਾਉਣ ਨੂੰ ਨਹੀਂ ਮਿਲਗੇ ਨੇ ਬਸੋ ਪਿਛਲੇ ਦਿਨਾਂ 'ਚ ਉਹਨਾਂ ਨੇ ਕੁਝ ਡਾਇਰੈਕਟਰੀਆਂ ਵਾਲਾ ਉਹ ਨਹੀਂ ਆਈ ਸੀ ਕਿ ਮਤਲਬ ਉਹਨਾਂ ਨੇ ਕੁਝ ਡੀਟਿੰਗ ਇਕੱਲਾ ਕੀਤੀ ਉਦੋਂ ਜੀ ਵੀ ਸਾਰੇ ਇਕੱਠੇ ਹੋ ਜਾਣ ਉਹ ਤੇ ਜੀ ਦੇਖੋ ਸਾਡੀ ਜੋ ਉਹਨਾਂ ਨੂੰ ਉਹਨਾਂ ਨੇ ਧਿਆਨ ਸਿੰਘ ਮਾਨ ਦੇ ਨਾਲ ਕਿਉਂਕਿ ਬਿਮਾਰ ਚੱਲ ਰਹੇ ਨੇ ਉਹਨਾਂ ਦਾ ਪਤਾ ਲਿਆ ਇੱਕ ਚੰਗੀ ਪਹਿਲ ਕਦਮੀ ਕੀਤੀ ਅਸੀਂ ਕਹਿ ਸਕਦੇ ਹਾਂ ਇੱਕ ਏਕਤਾ ਵਾਲੇ ਪਾਸੇ ਨੂੰ ਗੱਲ ਹੋ ਰਹੀ ਹੈ ਕਿ ਇਕੱਠੇ ਹੋਇਆ ਜਾਵੇ ਹੁਣ ਉਹ ਏਕਤਾ ਦੇ ਜਿਹੜੀਆਂ ਕੋਸ਼ਿਸ਼ਾਂ ਨੇ ਉਹਨੂੰ ਬੂਰ ਪੈਂਦੇ ਨੇ ਉਹ ਇਕੱਠੇ ਹੁੰਦੇ ਨੇ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਔਰ ਮੇਰੀ ਮੇਰੀ ਸਾਡੀ ਇੱਕ ਜਾਣਕਾਰੀ ਹੋਰ ਵੀ ਹੈ ਇਹ ਕਾਲ ਤੱਕ ਸਾਹਿਬ ਦੇ ਸਤਤਰੇ ਦੇ ਵਿੱਚ ਇੱਕ ਕੋਸ਼ਿਸ਼ ਇਹ ਵੀ ਹੋ ਰਹੀ ਹੈ ਜੋ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਇਸ ਵਾਰ ਉਹ ਮੰਜੀ ਸਾਹਿਬ ਦੀਵਾਨ ਹਾਲ ਵੀ ਹੋ ਸਕਦਾ ਹੈ ਕਿ ਦੀਵਾਨ ਸਜਾਇਆ ਜਾਂ ਸਮਾਗਮ ਕੀਤਾ ਜਾਵੇ ਇਸ ਪ੍ਰੈਜ਼ੈਂਟ ਜੱਜਦਾਰ ਜਿਹੜੀ ਸ਼੍ਰੋਮਣੀ ਕਮੇਟੀ ਦੇ ਜੱਜਦਾਰ ਨੇ ਉਹਨਾਂ ਦੀ ਦੇਖ ਰੇਖੇ ਪਰ ਹਲੀ ਤੱਕ ਗੱਲ ਸਾਹਮਣੇ ਨਹੀਂ ਆਈ ਪਰ ਅੰਦਰ ਅੰਦਰ ਕੋਸ਼ਿਸ਼ਾਂ ਜਾਰੀ ਨੇ ਸੋ ਇਕਤਾ ਦੀਆਂ ਕੋਸ਼ਿਸ਼ਾਂ ਹਰ ਪਾਸੇ ਚੱਲ ਰਹੀਆਂ ਨੇ ਜਦ ਜਦ ਉਹ ਸਾਡੇ ਸਾਹਮਣੇ ਆਣ ਗਿਆ ਅਸੀਂ ਆਪਸ ਵਿੱਚ ਵਿਚਾਰ ਕਰਕੇ ਪੰਥ ਦੇ ਹਿੱਤ ਵਿੱਚ ਸੰਘਰਸ਼ ਦੇ ਹਿੱਤ ਵਿੱਚ ਸੰਘਰਸ਼ ਨੂੰ ਅੱਗੇ ਤੋਰਨ ਦੇ ਹਿੱਤ ਵਿੱਚ ਫੈਸਲੇ ਲਵਾਂਗੇ ਜੀ ਪਟਨਾ ਸਾਹਿਬ ਤੇ ਜਿੱਥੋਂ ਹੁਕਮਨਾਮਾ ਨਿਕਲਿਆ ਗਿਆ ਨਿਕਲ ਗਿਆ ਜਿਸ ਨੂੰ ਆਹਦੇ ਖਿਲਾਫ ਪ੍ਰੋਟੋਕੋਲ ਕਮੇਟੀ ਨੇ ਵੀ ਖੇਤੀ ਕੀਤੀ ਤੁਸੀਂ ਨਹੀਂ ਕਰ ਸਕਦੇ ਕਿਉਂਕਿ ਗਾਥਰ ਸਾਹਿਬ ਸਰਵੋੱਚ ਹੈ ਉਹ ਕੋਈ ਆਡਿਟ ਨਹੀਂ ਕਰ ਸਕਦਾ ਤੇ ਤੁਸੀਂ ਉਹਨਾਂ ਨੂੰ ਆਰਡਰ ਕਰੀ ਜਾਂਦੇ ਇਹਦੇ ਬਾਰੇ ਕੋਈ ਤੁਹਾਡਾ ਕਹੋ ਦੋਨਾਂ ਪਾਸੇ ਮਜ਼ਾਕ ਬਣਾਇਆ ਗਿਆ ਮर्याਦਾ ਦਾ ਧਰਮ ਦਾ ਰਵਾਇਤਾਂ ਦਾ ਟ੍ਰੈਡੀਸ਼ਨਸ ਦਾ ਦੋਮਾਂ ਪਾਸੇ ਮਜ਼ਾਕ ਬਣਿਆ ਆਹ ਦੇਖੋ ਇਹ ਚੀਜ਼ਾਂ ਇਨ੍ਹਾਂ ਥਾਮਾਂ ਤੇ ਬੈਠ ਕੇ ਵੀ ਜੇ ਇਸ ਤਰੀਕੇ ਦੇ ਨਾਲ ਮਜ਼ਾਕ ਕੀਤਾ ਜਾਵੇ ਮਜ਼ਾਕ ਬਣਾਇਆ ਜਾਵੇ ਤੇ ਇਹ ਸਭ ਤੋਂ ਦੁੱਖ ਦੀ ਗੱਲ ਹੁੰਦੀ ਹੈ ਅਸੀਂ ਦੁਨੀਆ ਨਾਲ ਲੜ ਰਹੇ ਆ ਆਪਣੀ ਆਜ਼ਾਦੀ ਲਈ ਆਪਣੇ ਨਿਆਰੇਪਣ ਲਈ ਆਪਣੀ ਅਟਰੀ ਪਛਾਣ ਲਈ ਔਰ ਸਾਡੀਆਂ ਸੰਸਥਾਵਾਂ ਤੇ ਬੈਠੇ ਬੰਦੇ ਜਿਹੜੇ ਧਾਰਮਿਕ ਬੰਦੇ ਨੇ ਜਿਹੜੇ ਮਤਲਬ ਆਗੂ ਨੇ ਧਾਰਮਿਕ ਆਗੂ ਨੇ ਉਹ ਇਸ ਤਰ੍ਹਾਂ ਦੇ ਛੋਟੀਆਂ ਆਸੋ ਹੀ ਨਹੀਂ ਗੱਲਾਂ ਕਰਨ ਮਜ਼ਾਕ ਬਣਾ ਇਹ ਬਹੁਤ ਦੁਖਦਾਈ ਹੈ ਔਰ ਅਸੀਂ ਇਸ ਦਿਨ ਨੂੰ ਇਸ ਜੀ ਦੀ ਨਖੇਦੀ ਕਰਦੇ ਹਾਂ ਜੋ ਇਸ ਤਰੀਕੇ ਦੇ ਨਾਲ ਇਹਨਾਂ ਦਾ ਵਿਹਾਰ ਰਿਹਾ। ਹੋਰ ਪਾਸੇ ਜੇ ਘੱਲੂ ਘਾਰਾ ਮੌਕੇ ਜਿਸ ਜੇ ਬੰਦੀ ਜੰਮੇਟ ਬਰਾਲ ਦੇ ਮੁਕੀ ਜਿਹੜੇ ਉੱਥੇ ਸ਼ਹੀਦ ਹੋਏ ਫੌਜ ਨਾਲ ਲੜਦੇ ਹੋਏ ਉਹ ਜੱਥੇਬੰਦੀ ਦੀ ਸਕੂਲੀਅਤ ਜਿਹੜੀ ਆ ਤੁਹਾਨੂੰ ਘੱਲੂ ਘਾਰਾ ਦਿਵਸ ਤੇ ਨਹੀਂ ਹੋ ਰਹੀ ਇਸੇ ਕੋਸਾ ਸਮੱਸਿਆ। ਗੱਲ ਖਾਸ ਸਾਡੀ ਸੁਹਦਾਇ ਦੇ ਬਾਰੇ ਜੇ ਜੱਥੇਬੰਦੀ ਦੇ ਮੁਕੀ ਉੱਥੇ ਸ਼ਹੀਦ ਹੋਏ ਨੇ ਉਹ ਜਿਹੜੇ ਤੁਹਾਨੂੰ ਆ ਕੇ ਕਹਿ ਰਹੇ ਨੇ ਕਿ ਉਹਨਾਂ ਨੂੰ ਚੋਣ ਚਾਹੀਦਾ। ਇਹ ਸਵਾਲ ਤਾਂ ਬੱਬਰ ਨਾਮ ਸਿੰਘ ਨੂੰ ਕਰਨਾ ਚਾਹੀਦਾ। ਜੇ ਤੁਸੀਂ ਜਾਣਦੇ ਹੋ ਕਿ ਅਸੀਂ ਜਵਾਬ ਦੇ ਕੇ ਬਾਬਾ ਨਾਮ ਸਿੰਘ ਨੂੰ ਆਪਣੇ ਅਮਲੇ ਸਾਹਮਣੇ ਖੜਾ ਕਰ ਲੀਏ ਤੇ ਸਲਾਹ ਤੇ ਸਾਡੀ ਇਹ ਹੈ ਮੇਰੇ ਖਿਆਲ ਬਾਬਾ ਨਾਮ ਸਿੰਘ ਸਲਾਹ ਵਾਲੀ ਪੋਜੀਸ਼ਨ ਤੋਂ ਬਹੁਤ ਉੱਪਰ ਜਾ ਚੁੱਕੇ ਨੇ ਬਹੁਤ ਉੱਪਰ ਜਾ ਚੁੱਕੇ ਨੇ ਹੁਣ ਉਹਨਾਂ ਨੂੰ ਸਾਡੀ ਸਲਾਹ ਦੀ ਲੋੜ ਨਹੀਂ ਹੈ ਹੁਣ ਉਹਨਾਂ ਨੂੰ ਬਹੁਤ ਵੱਡੇ ਲੋਕਾਂ ਦੀ ਸਲਾਹ ਚਾਹੀਦੀ ਨਹੀਂ ਪਰ ਤੁਸੀਂ ਇਹਨਾਂ ਨੂੰ ਇਹਦਾ ਹੱਲ ਕੀ ਹੈ ਇਹਦਾ ਕੀ ਹੱਲ ਹੈ ਇਹਦਾ ਹੱਲ ਹੈ ਉਹਨਾਂ ਨੂੰ ਆਉਣਾ ਚਾਹੀਦਾ ਬਿਲਕੁਲ ਆਉਣਾ ਚਾਹੀਦਾ ਇੱਕ ਜਗ੍ਹਾ ਸਾਰੀ ਕੌਮ ਦਾ ਜਿੱਥੇ ਜਦੋਂ ਸਾਰੀ ਕੌਮ ਉੱਥੇ ਇਕੱਠੀ ਹੁੰਦੀ ਹੈ ਉਹਨਾਂ ਨੂੰ ਆਉਣਾ ਚਾਹੀਦਾ ਅਗਰ ਉਹ ਨਹੀਂ ਆ ਰਹੇ ਤੇ ਕੋਈ ਵਜਾ ਦੱਸਨ ਕਿ ਕਿਉਂ ਨਹੀਂ ਆ ਰਹੇ ਤੇ ਜੇ ਕੋਈ ਵਜਾ ਨਹੀਂ ਹੈ ਫਿਰ ਉਹਨਾਂ ਦੀ ਉਹਨਾਂ ਦੀ ਇਹ ਉਹਨਾਂ ਦੇ ਪਾਰਟ ਤੇ ਇਹ ਬਹੁਤ ਵੱਡੀ ਮਤਲਬ ਗਲਤੀ ਹੈ ਕਿ ਬਿਨਾਂ ਵਜਾ ਨਹੀਂ ਆ ਰਹੇ ਉਹ ਕਹਿੰਦੇ ਸੀ ਉਸ ਥਾਂ ਤੇ ਮਨਾਣਾ ਹੁੰਦਾ ਇਸ ਕਰਕੇ ਪ੍ਰਬੰਧ ਕਰ ਲਿਆ ਹੁੰਦਾ ਪ੍ਰਬੰਧ ਪ੍ਰਬੰਧ ਬਾਬਾ ਜੀ ਪ੍ਰਬੰਧ ਮੁਖੀ ਨੇ ਆਪ ਦੀ ਕਰਨੇ ਹੁੰਦੇ ਪ੍ਰਬੰਧ ਥੱਲੇ ਸੇਵਾਦਾਰਾਂ ਨੇ ਕਰਨੇ ਹੁੰਦੇ ਜੀ ਪ੍ਰਬੰਧ ਉਹ ਪਹਿਲਾਂ ਵੀ ਕਰਦੇ ਸੀ ਜਦੋਂ ਆਉਂਦੇ ਸੀ ਜਦੋਂ ਆਉਂਦੇ ਸੀ ਪ੍ਰਬੰਧ ਉਹਦੋਂ ਵੀ ਹੁੰਦੇ ਸੀ ਤੇ ਹੁਣ ਵੀ ਹੋ ਜਾਣਗੇ ਜੇ ਆ ਜਾਣਗੇ ਤੇ ਪਰ ਆਣਾ ਚਾਹੀਦਾ ਨਾਲ ਇਰੇ ਤੋਂ ਪਹਿਲਾਂ ਸਰਦਾਰ ਕਮਰਪਾਲ ਸੇਂਗੋਣਾ ਨੇ ਬਣੇ ਹੋਏ ਹਾਲਾਤਾਂ ਦੇ ਬਾਰੇ ਦਾਲ ਖਾਲਸਾ ਦਾ ਨਜ਼ਰੀਆ ਤੁਹਾਡੇ ਨਾਲ ਸਾਂਝਾ ਕੀਤਾ ਆ ਔਰ ਉਹਦੇ ਚ 1984 ਤੋਂ ਲੈ ਕੇ ਤੇ 2025 ਤੱਕ ਜਿਹੜਾ ਜੰਗ ਦਾ ਮਾਹੌਲ ਬਣਿਆ ਚਾਹੇ ਉਹ ਵਿਦਿਨ ਇਹਨਾਂ ਦੀ ਪੈਰੀਫੇਰੀ ਬਣਿਆ ਹੋਵੇ ਚਾਹੇ ਉਹ ਜੰਗ ਹਿੰਦ ਪੰਜਾਬ ਦਾ ਬਣਿਆ ਹੋਵੇ ਤੇ ਜਾਂ ਅੱਜ ਦੇ ਦਿਨਾਂ ਦੇ ਵਿੱਚ ਉਹ ਜੰਗ ਹਿੰਦ ਪਾਕਿਸਤਾਨ ਦਾ ਬਣਿਆ ਹੋਵੇ ਉਹਦੇ ਬਾਰੇ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ ਇਹਨਾਂ ਗੱਲਾਂ ਦੇ ਵਿੱਚ ਜਿਹੜਾ ਪੰਜਾਬ ਦਾ ਥਿਓ ਪੁਆਇੰਟ ਆ ਜਿਹੜਾ ਕਸ਼ਮੀਰ ਦਾ ਨਜ਼ਰੀਆ ਆ ਜਾਂ ਜਿਹੜੀਆਂ ਬਾਰਡਰ ਸਟੇਟ ਦਾ ਨਜ਼ਰੀਆ ਆ ਉਹ ਤੁਹਾਡੇ ਨਾਲ ਰੱਖਿਆ ਔਰ ਉਹਦੇ ਚ ਇਹ ਗੱਲ ਕਹੀ ਹੈ ਕਿ ਪੰਜਾਬ ਜੰਗ ਨਹੀਂ ਚਾਹੁੰਦਾ ਇਹੇ ਗੱਲ ਤੁਸੀਂ ਕਸ਼ਮੀਰ ਜਾ ਕੇ ਪੁੱਛੋ ਕਸ਼ਮੀਰ ਵੀ ਕਹੇਗਾ ਕਿ ਅਸੀਂ ਜੰਗ ਨਹੀਂ ਚਾਹੁੰਦੇ ਪਰ ਉਹਦੇ باوجود ਜੇ ਤੁਸੀਂ ਵੇਖੋ ਤੇ ਕਸ਼ਮੀਰੀਆਂ ਨੇ ਵੀ ਹਿੰਦੁਸਤਾਨ ਦੇ ਨਾਲ ਜੰਗ ਲੜੀ ਤੇ ਲੜ ਰਹੇ ਨੇ ਪੰਜਾਬ ਵੀ ਇੰਡੀਅਨ ਆਰਮੀ ਦੇ ਨਾਲ ਜੰਗ ਲੜ ਚੁੱਕਾ ਹੈ ਤੇ ਅੱਜ ਵੀ ਜੰਗ ਲੜ ਰਿਹਾ ਹੈ। ਉਹਨੇ ਗੱਲਾਂ ਵੇਖਣ ਨੂੰ ਬੇਸ਼ੱਕ ਕੌਂਟਰੈਡਿਕਟਰੀ ਲੱਗਦੀਆਂ ਨੇ ਵੀ ਇੱਕ ਪਾਸੇ ਅਸੀਂ ਜੰਗ ਲੜ ਰਹੇ ਆ ਤੇ ਦੂਜੇ ਪਾਸੇ ਅਸੀਂ ਕਹਿੰਦੇ ਆ ਕਿ ਅਸੀਂ ਜੰਗ ਨਹੀਂ ਚਾਹੁੰਦੇ। ਇੱਥੇ ਅਸੀਂ ਇਹ ਗੱਲ ਸਾਫ਼ ਕਰ ਦੇਣਾ ਚਾਹੁੰਦੇ ਆ ਕਿ ਪੰਜਾਬ ਜੰਗ ਨਹੀਂ ਚਾਹੁੰਦਾ ਪਰ ਅਸੀਂ ਆਪਣੀ ਆਜ਼ਾਦੀ ਜ਼ਰੂਰ ਚਾਹੁੰਦੇ। ਇਹ ਹਿੰਦੁਸਤਾਨ ਨੇ ਤੈਅ ਕਰਨਾ ਹੈ। ਕਿ ਉਹਨੇ ਕਿਹੜੇ ਰਾਏ ਤਰਨ ਇਹ ਦੋਵੇਂ ਕੌਮਾਂ ਜਿਹੜੀਆਂ ਇਹਨਾਂ ਦੋ ਮੁਲਕਾਂ ਦੇ ਵਿਚਕਾਰ ਪਿਸ ਰਹੀਆਂ ਨੇ ਅਸੀਂ ਜੰਗ ਨਹੀਂ ਚਾਹੁੰਦੇ ਪਰ ਅਸੀਂ ਦੋਵੇਂ ਆਜ਼ਾਦੀ ਜ਼ਰੂਰ ਚਾਹੁੰਦੇ ਆ ਅਸੀਂ ਇੰਡੀਪੈਂਡੈਂਸ ਚਾਹੁੰਦੇ ਆ ਨਾ ਕਿ ਵਾਰ ਪਰ ਵਾਰ ਵਾਰ ਇੱਥੇ ਦੀ ਪੋਲੀਟੀਕਲ ਲੀਡਰਸ਼ਿਪ ਨੇ ਜਿਹੜਾ ਇੱਥੇ ਦਾ ਪੋਲੀਟੀਕਲ ਜਿਹੜੀ ਸਮੱਸਿਆ ਆ ਜਿਹੜਾ ਕਨਫਲਿਕਟ ਆ ਉਹਨੂੰ ਹੱਲ ਕਰਨ ਦੀ ਬਜਾਏ ਹਮੇਸ਼ਾ ਉਹ ਟੈਕਟਿਕਸ ਵਰਤੇ ਨੇ ਜਿਹੜੇ ਜੰਗ ਦੇ ਵਿੱਚ ਵਰਤੇ ਜਾਂਦੇ ਨੇ ਵਾਰ ਦੇ ਵਿੱਚ ਵਰਤੇ ਜਾਂਦੇ ਨੇ ਔਰ ਇੱਕ ਕਦੀ ਵੀ ਇਹੋ ਜਿਹੇ ਜਿਹੜੇ ਸ਼ੈਡੋਸ ਨੇ ਵਾਰ ਦੇ ਇਹ ਕਦੀ ਵੀ ਦੂਰ ਨਹੀਂ ਹੋਣੇ ਜਦੋਂ ਤੱਕ ਇਹ ਖਿੱਤੇ ਆਜ਼ਾਦ ਨਹੀਂ ਹੋ ਜਾਂਦੇ ਇੱਕ ਅਲੱਗ ਮੁਲਕ ਨਹੀਂ ਬਣ ਜਾਂਦੇ ਜਿਹਦੇ ਬਾਰੇ ਦੇ ਵਿੱਚ ਬਰੀਫ ਦੇ ਵਿੱਚ ਤੁਹਾਨੂੰ ਜਾਣਕਾਰੀ ਸਰਦਾਰ ਕਮਲਪਾਲ ਸਿੰਘ ਉਹਨੇ ਆਪਣੀ ਗੱਲਾਂ ਦੇ ਵਿੱਚ ਦਿੱਤੀ ਆ ਕਿ ਜੇ ਇਸ ਖਿੱਤੇ ਨੂੰ ਸਦੀਵੀ ਸ਼ਾਂਤ ਕਰਨਾ ਆ ਤੇ ਇੱਥੇ ਪੀਸ ਲਿਆਉਣੀ ਆ ਇੱਥੇ ਸ਼ਾਂਤੀ ਲਿਆਉਣੀ ਆ ਉਹਦੇ ਲਈ ਜਿਹੜੀਆਂ ਲੋਕਾਂ ਦੀਆਂ ਐਸਪੀਰੇਸ਼ਨਸ ਨੇ ਲੋਕਾਂ ਦੀਆਂ ਭਾਵਨਾਵਾਂ ਨੇ ਜਿਹੜੇ ਸਾਡੇ ਦਾਅਵੇ ਨਿਰਾਸ਼ ਕਰਨ ਦੇ ਉਹਦੇ ਉੱਤੇ ਪੁਲ ਚਾੜ੍ਹਨੇ ਪੈਣੇ ਨੇ ਔਰ ਇਹ ਇਹ ਦੋਵਾਂ ਮੁਲਕਾਂ ਨੂੰ ਸਮਝ ਲੈਣਾ ਚਾਹੀਦਾ ਆ ਕਿ ਉਹਨਾਂ ਨੇ ਇਸ ਖਿੱਤੇ ਦੇ ਵਿੱਚ ਕਦੋਂ ਸ਼ਾਂਤੀ ਲਿਆਉਣੀ ਆ ਤੇ ਕਦੋਂ ਇਸ ਮਸਲਿਆਂ ਨੂੰ ਇੱਕ ਡਾਇਲੌਗ ਦੇ ਨਾਲ ਹੱਲ ਕਰਨਾ 84 ਦਾ ਵੀ ਜਿਹੜਾ ਸਾਡੇ ਤੇ ਅਟੈਕ ਆ ਜੇ ਉਹਦੀ ਜੜ ਫੜੀ ਜਾਵੇ ਤੇ ਉਹ ਇਸੇ ਚੀਜ਼ 'ਚ ਪਈ ਹੋਈ ਹੈ ਜਿਹੜੇ ਸਾਡੇ ਨਾਲ ਵਿਤਕਰੇ ਹੋ ਰਹੇ ਹੀ ਜਿਹੜੀਆਂ ਸਾਡੀਆਂ ਡਿਮਾਂਡਸ ਜਿਹੜੀਆਂ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਇਹ ਫੁੱਲਫਿਲ ਕਰਾਂਗੇ ਉਹਨਾਂ ਨੂੰ ਜਦੋਂ ਨਹੀਂ ਪੂਰਾ ਕੀਤਾ ਫਿਰ ਮੋਰਚੇ ਲੱਗਦੇ ਨੇ ਧਰਮਯੁੱਧ ਮੋਰਚੇ ਤੱਕ ਗੱਲ ਆਈ ਪੰਜਾਬੀ ਸੂਬਾ ਮੋਰਚਾ ਪਿਛੇ ਲੱਗਾ ਨਰੰਗਕਾਰੀ ਕਾਂਡ ਵਿੱਚ ਵਾਪਰੇ ਜਿਸ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਿਆਈ ਨੂੰ ਚੈਲੰਜ ਕਰਵਾਇਆ ਗਿਆ ਇਸ ਧਰਤੀ ਦੇ ਉੱਤੇ ਉਹ ਨਿਰੰਤਰ ਅੱਜ ਵੀ ਜਾਰੀ ਹੈ ਇਹ ਉਹੀ ਸਾਰੀਆਂ ਨਿੱਗੀਆਂ ਨਿੱਗੀਆਂ ਚੀਜ਼ਾਂ ਸੀ ਜਿਹੜੀਆਂ ਸਾਡੇ ਲਈ ਬੜੀਆਂ ਐਮਨੇ ਪਰ ਦੁਨੀਆ ਇਹਨੂੰ ਬੇਸ਼ੱਕ ਛੋਟੀਆਂ ਸਮਝਦੀ ਆਣ ਜਿਨ੍ਹਾਂ ਦੇ ਕਾਰਨ 84 ਤੱਕ ਹਾਲਾਤ ਪਹੁੰਚੇ ਤੇ ਅੱਜ ਵੀ ਜਿਉਂ ਚੀਜ਼ਾਂ ਹੱਲ ਨਹੀਂ ਹੋਈਆਂ ਤੇ ਇਹਦਾ ਮਤਲਬ ਕਿ ਜੰਗ ਦਾ ਤਰੀਕਾਕਰ ਬੇਸ਼ੱਕ ਬਦਲ ਗਿਆ ਹੋਵੇ ਇੰਡੀਆ ਨੇ ਸਾਨੂੰ ਮਾਰਨ ਦਾ ਸਾਨੂੰ ਸਪਰੈਸ ਕਰਨ ਦਾ ਸਾਨੂੰ ਦੱਬਣ ਦਾ ਤਰੀਕਾਕਰ ਬੇਸ਼ੱਕ ਬਦਲ ਲਿਆ ਹੋਵੇ ਪਰ ਇਹ ਕਦੇ ਵੀ ਲੌਂਗ ਟਰਮ ਦੇ ਵਿੱਚ ਕਾਮਯਾਬ ਨਹੀਂ ਹੋਣਾ ਕਿ ਇਸ ਤਰੀਕੇ ਨਾਲ ਤੁਸੀਂ ਚੁੱਪ ਚਪੀਤੇ ਲੋਕਾਂ ਨੂੰ ਦਬਲੀ ਜਾਓ ਉਹਨਾਂ ਦੇ ਹੱਕ ਖੋਈ ਜਾਓ ਤੇ ਬਾਅਦ ਚ ਨਾਲ ਦੇ ਨਾਲ ਇਹ ਵੀ ਕਹੀ ਜਾਓ ਕਿ ਇਸ ਕਿਤੇ ਦੇ ਵਿੱਚ ਸ਼ਾਂਤੀ ਆ ਗਈ ਇੱਥੋਂ ਤੱਕ ਕਿ ਤੁਸੀਂ ਮਹਿਸੂਸ ਕਰੋ ਗੱਲ ਨੂੰ ਮੈਂ ਇੱਕ ਆਪਣੀ ਗੱਲ ਕਹਿ ਕੇ ਪ੍ਰੋਗਰਾਮਸ ਤੇ ਆਵਾਂ ਜਿਹੜੇ ਉਹ ਲਿਖੇ ਨੇ ਇੰਡੀਅਨ ਹੋਮ ਮਿਨਿਸਟਰ ਵਾਰ-ਵਾਰ ਆਪਣੀਆਂ ਤਕਰੀਰਾਂ ਦੇ ਵਿੱਚ ਇਹ ਗੱਲ ਕਲੇਮ ਕਰਦੇ ਸੀ ਕਿ ਅਸੀਂ ਕਸ਼ਮੀਰ ਦੇ ਵਿੱਚ ਸ਼ਾਂਤੀ ਲੈਣ ਦੀ ਵਾਰ-ਵਾਰ ਕਲੇਮ ਕਰਦੇ ਸੀ ਆਮ ਪ੍ਰੈਸ ਨੂੰ ਡੀਲ ਕਰਨ ਤੋਂ ਲੈ ਕੇ ਆਮ ਆਪਣੀਆਂ ਸਟੇਜਾਂ ਤੋਂ ਭਾਸ਼ਣ ਦੇਣ ਤੱਕ ਲੈ ਕੇ ਆਪਣੀ ਪਾਰਲੀਮੈਂਟ ਤੱਕ ਇਹ ਗੱਲ ਕਲੇਮ ਕਰਦੇ ਵੀ ਅਸੀਂ ਕਸ਼ਮੀਰ ਦੇ ਵਿੱਚ ਨਾਰਮਲਿਟੀ ਲੈਣ ਦੀ ਕਸ਼ਮੀਰ ਦੇ ਵਿੱਚ ਅਸੀਂ ਸ਼ਾਂਤੀ ਲੈਣ ਦੀ ਔਰ ਉਹ ਸਾਰਾ ਉਹਨਾਂ ਦਾ ਦਾਵਾ ਇੱਕਦਮ ਠੋਸ ਹੋ ਗਿਆ ਔਰ ਕਿੱਥੇ ਦੇ ਕਿੱਥੇ ਹਾਲਾਤ ਪਹੁੰਚ ਗਏ ਸੋ ਇਹ ਆ ਗੱਲ ਨੂੰ ਜਿਹੜੀ ਗੱਲ ਸਮਝਣ ਵਾਲੀ ਆ ਵੀ ਜੇ ਵਾਕਿਆ ਸ਼ਾਂਤੀ ਲਿਉਣੀ ਐ ਇਸ ਕੀਤੇ ਦੇ ਅੱਜ ਫਿਰ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝੇ ਇੰਡੀਆ ਵੀ ਸਮਝੇ ਪਾਕਿਸਤਾਨ ਵੀ ਸਮਝੇ ਔਰ ਜਿਹੜੇ ਲੋਕ ਨੇ ਇਹਨਾਂ ਨੂੰ ਬਕਾਇਦਾ ਜਿ ਠਹਿਰ ਬਿਠਾ ਕੇ ਤੇ ਇਹਨਾਂ ਦਾ ਮਸਲਾ ਜਿਹੜਾ ਆ ਹੱਲ ਹੋਣਾ ਚਾਹੀਦਾ ਪੰਜਾਬ ਦਾ ਤੇ ਕਸ਼ਮੀਰ ਦਾ ਜਿਹੜੀ 84 ਦੀ ਆ ਉਹ ਸਾਨੂੰ ਸਾਰਿਆਂ ਨੂੰ ਪਤਾ ਜੋ ਵਾਪਰਿਆ ਸਾਡੇ ਤੇ ਜਿਸ ਤਰੀਕੇ ਦੇ ਨਾਲ ਇੰਡੀਅਨ ਆਰਮੀ ਨੇ ਆਪਣੇ ਉਸ ਸਮੇਂ ਦੇ ਪੋਲੀਟੀਕਲ ਲੀਡਰਸ਼ਿਪ ਦੇ ਇਸ਼ਾਰਿਆਂ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਜਿਸ ਬੇਅਦਬੀ ਦੀ ਦੁਹਾਈ ਅਸੀਂ ਅੱਜ ਪਾਉਂਨੇ ਆਂ ਵੀ ਕੋਈ ਇੱਕ ਜਾਂ ਦੋ ਬੰਦਾ ਉੱਠ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦਾ ਹੈ ਇੰਡੀਅਨ ਆਰਮੀ ਨੇ ਸਾਡੀ ਰੈਫਰੈਂਸ ਲਾਇਬ੍ਰੇਰੀ ਸਾੜ ਕੇ ਨਾ ਜਾਣੇ ਕਿੰਨੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਾਤਨ ਸਰੂਪਾਂ ਦੀ ਬੇਅਦਬੀ ਆਪ ਕੀਤੀ ਕਿੰਨਾ ਅਨਮੋਲ ਖਜ਼ਾਨਾ ਸਾਡਾ ਇਥੋਂ ਲੁੱਟ ਕੇ ਲੈ ਗਏ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ ਇਦੇ ਵਿਰੋਧ ਦੇ ਵਿੱਚ ਵੀ ਉਹਦਾ ਆਵਾਜ਼ ਉੱਠੀ ਸੀ ਤੇ ਅੱਜ ਵੀ ਉੱਠ ਰਹੀ ਹੈ ਤੇ ਉੱਠਦੀ ਰਹੇਗੀ ਪਰ ਉਸ ਪੀੜ ਨੂੰ ਆਪਣੇ سینਿਆਂ ਦੇ ਵਿੱਚ ਸਮਾ ਕੇ ਉਸ ਪੀੜ ਨੂੰ ਯਾਦ ਕਰਕੇ ਤੇ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਆਪਣੀਆਂ ਅਗਲੀਆਂ ਪੀੜ੍ਹੀਆਂ ਦੇ ਮਨਾਂ ਦੇ ਵਿੱਚ ਇਹ ਗੱਲ ਪਾਉਣ ਦੇ ਲਈ ਕਿ ਸਾਡੇ ਮਸਲੇ ਕੀ ਨੇ ਤੇ ਇੰਡੀਆ ਨੇ ਸਾਡੇ ਨਾਲ ਕੀ ਕੁਝ ਕੀਤਾ ਤੇ ਸਾਨੂੰ ਅੱਗੇ ਕਿਹੜਿਆਂ ਰਾਵਾਂ ਦੇ ਉੱਤੇ ਤੁਰਨਾ ਚਾਹੀਦਾ ਹੈ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਇਹ ਸਾਰੀਆਂ ਚੀਜ਼ਾਂ ਆਪਣੀ ਅਗਲੀ ਯੰਗ ਜਨਰੇਸ਼ਨ ਦੇ ਮਾਈਂਡਸ ਦੇ ਵਿੱਚ ਪਾਉਣ ਦੇ ਲਈ ਜਿਹੜੀਆਂ ਸਾਡੀਆਂ ਪੁਰਾਣੀ ਜਨਰੇਸ਼ਨਸ ਨੇ ਜਿਹੜੀ ਪੀੜ ਝੱਲੀ ਖੁਦ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਉਸ ਪੀੜ ਨੂੰ ਅਗਲੀ ਜਨਰੇਸ਼ਨ ਦੇ ਵਿੱਚ ਮਾਨਸਿਕ ਤੌਰ ਦੇ ਉੱਤੇ ਪਾਉਣ ਦੇ ਲਈ ਤਾਂ ਕਿ ਉਹ ਵੀ ਉਸ ਚੀਜ਼ ਨੂੰ ਮਹਿਸੂਸ ਕਰ ਸਕਣ ਦਾਲ ਖਾਲਸਾ ਹਰ ਸਾਲ ਕੱਲੂ ਘਾਰੇ ਦੀ ਯਾਦ ਦੇ ਵਿੱਚ ਪ੍ਰੋਗਰਾਮ 5 ਤਰੀਕ ਨੂੰ ਔਰ 6 ਤਰੀਕ ਨੂੰ ਉਲੀਕਦਾ ਇਸੇ ਤਰ੍ਹਾਂ ਇਸ ਸਾਲ ਵੀ 5 ਜੂਨ ਸ਼ਾਮ 5 ਵਜੇ ਕਲੋਕਾਰਾ ਯਾਦਗਰੀ ਮਾਰਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕੀਤਾ ਜਾਏਗਾ ਇਹ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਆਰੰਭ ਹੋਏਗਾ ਸ਼ਾਮ 5 ਵਜੇ ਔਰ ਬੱਸ ਸਟੈਂਡ ਹੁੰਦਾ ਰਾਮ ਬਾਗ ਹਾਲਗੇਟ ਦੇ ਵਿੱਚੋਂ ਦੀ ਓਕੇ ਭਾਈ ਗੁਰਦਾਸ ਹਾਲ ਦੇ ਸਾਹਮਣੇ ਦੀ ਸਾਰਾ ਗੱਡੀ ਦੇ ਸਾਹਮਣੇ ਦੀ ਓਕੇ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਸ਼ਹੀਦਾਂ ਦੇ ਨਾਮ ਤੇ ਅਰਦਾਸ ਕੀਤੀ ਜਾਏਗੀ ਔਰ ਆਪਣੇ ਸੰਘਰਸ਼ ਦੇ ਲਈ ਵਚਨਬੱਧਤਾ ਦੁਹਰਾਈ ਜਾਏਗੀ। ਔਰ 6 ਜੂਨ ਨੂੰ ਸਮੁੱਚੀ ਕੌਮ ਇਸ ਦਿਨ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਮਨਾਉਂਦੀ ਆ ਯਾਦ ਕਰਦੀ ਆ ਆਪਣੇ ਸ਼ਹੀਦਾਂ ਨੂੰ ਉਹਨਾਂ ਦੇ ਸੰਘਰਸ਼ ਨੂੰ ਯਾਦ ਕਰਦੀ ਆ ਉਹਨਾਂ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੀ ਆਪਣੀ ਅਰਦਾਸ ਕਰਦੀ ਆ ਔਰ ਅਸੀਂ ਆਪਣੀ ਕੌਮ ਨੂੰ ਅਪੀਲ ਕਰਦੇ ਆ ਕਿ ਜਿੱਥੇ 5 ਤਰੀਕ ਨੂੰ ਕੱਲੋ ਘਰਾ ਯਾਦਗਾਰੀ ਮਾਰਚ ਵਿੱਚ ਸ਼ਾਮਲ ਹੋਣ ਉੱਥੇ ਹੀ ਸਵੇਰੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੇ ਸਮੂਹਕ ਰੂਪ ਦੇ ਵਿੱਚ ਅਰਦਾਸ ਹੁੰਦੀ ਆ ਉਸ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਣ ਔਰ ਉਸ ਅਰਦਾਸ ਤੋਂ ਬਾਅਦ ਦਲ ਖਾਲਸਾ ਵੱਲੋਂ ਇਸ ਹਮਲੇ ਦੇ ਰੋਸ ਵਜੋਂ ਇਹਦੇ ਵਿਰੋਧ ਵਿੱਚ ਔਰ ਆਪਣੇ ਲੋਕਾਂ ਨੂੰ ਇਹ ਗੱਲ ਆਮ ਜਨਤਾ ਨੂੰ ਵੀ ਯਾਦ ਦਿਵਾਉਣ ਦੇ ਲਈ ਕਿ ਸਾਡੇ ਨਾਲ ਉਸ ਦਿਨ ਕੀ ਵਾਪਰਿਆ ਸੀ ਅੰਮ੍ਰਿਤਸਰ ਬੰਦੀ ਕਾਲ ਦਿੱਤੀ ਜਾਂਦੀ ਹੈ ਜਿਹੜੀ ਇਸ ਸਾਲ ਵੀ ਐਸ ਸੱਚ ਸਟੈਂਡ ਕਰਦੀ ਆ 6 ਜੂਨ ਨੂੰ ਅੰਮ੍ਰਿਤਸਰ ਸ਼ਹਿਰ ਬੰਦ ਰਹੇਗਾ ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਸ਼ਹਿਰ ਦੇ ਸਾਰੇ ਵਾਸੀਆਂ ਨੂੰ ਜਿਨ੍ਹਾਂ ਦੇ ਕਾਰੋਬਾਰ ਨੇ ਚਾਹੇ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਉਹ 6 ਜੂਨ ਨੂੰ ਆਪਣੇ ਕਾਰੋਬਾਰੀ ਅਦਾਰੇ ਬੰਦ ਰੱਖਣ ਪਰ ਇਸ ਬੰਦ ਦੇ ਵਿੱਚੋਂ ਮੈਡੀਕਲ ਜਿਹੜੇ ਸਹੂਲਤਾਂ ਨੇ ਕੈਮਿਸਟ ਨੇ ਉਹਨਾਂ ਦੀਆਂ ਸ਼ਾਪਸ ਨੇ ਜਿੱਥੇ ਐਮਰਜੈਂਸੀ ਸਭਾਵਾਂ ਚੱਲਦੀਆਂ ਨੇ ਹਸਪੀਟਲਸ ਨੇ ਉਹ ਆਮ ਤੀ ਤਰ੍ਹਾਂ ਖੁੱਲੇ ਰਹਿਣਗੇ ਆਵਾਜਾਈ ਕਿਸੇ ਦੀ ਨਹੀਂ ਰੋਕੀ ਜਾਏਗੀ ਕੋਈ ਕਿਸੇ ਗੁਰੂ ਘਰ ਜਾਣਾ ਚਾਹੁੰਦਾ ਕਿਤੇ ਜਾ ਕੇ ਨਤਮਸਤਕ ਹੋਣਾ ਚਾਹੁੰਦਾ ਉਹਨਾਂ ਸਾਰਿਆਂ ਨੂੰ ਖੁੱਲ ਰਹਿਗੇ ਆਪਣੀ ਮਤਲਬ ਕਿਸੇ ਸੱਜਣ ਮੇਤਰਵਾਲ ਜਾਣਾ ਉਹ ਮਤਲਬ ਆਵਾਜਾਈ ਦੇ ਵਿੱਚ ਕੋਈ ਵਿਗਨ ਨਹੀਂ ਪਏਗਾ ਮੈਡੀਕਲ ਸਹੂਲਤਾਂ ਦੇ ਵਿੱਚ ਕੋਈ ਵਿਗਨ ਨਹੀਂ ਪਾਇਆ ਜਾਏਗਾ